ਅ, ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਨੇ ਉਹ ਸਾਂਝੀਆਂ ਕਰ ਰਹੇ ਆ ਵੀ ਉਹਨਾਂ ਲੋਕਾਂ ਦੀਆਂ ਜਿਹੜੇ ਕਿ ਅ, ਪਹਿਲਾਂ ਜਿਹੜੇ ਨੇ ਕੁਦਰਤ ਦੇ ਨਾਲ ਮਾਰੇ ਹੋਏ ਨੇ, ਉੱਤੋਂ ਜਿਹੜਾ ਆ ਹੜ੍ਹ ਵਾਲੀ ਜਿਹੜੀ ਅ, ਪ੍ਰਕੋਪੀ ਆਈ, ਉਹਦੇ ਨਾਲ ਵੀ ਜਿਹੜੇ ਨੇ ਇਹਨਾਂ ਦੇ ਕਾਫੀ ਜ਼ਿਆਦਾ ਨੁਕਸਾਨ ਹੋਏ ਨੇ। ਤੇ ਇਸ ਟਾਈਮ ਅਸੀਂ ਦਰਾਂਗਲਾ ਬਲਾਕ ਦੇ ਵਿੱਚ ਖੜੇ ਆ, ਜਿੱਥੇ ਕਿ ਸਾਹਪੁਰ ਪਿੰਡ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਵੀ ਇਹ ਸਾਹਮਣੇ ਵੀਰ ਜੀ ਨੇ। ਇੱਕ ਤਾਂ ਇਹਨਾਂ ਨੂੰ ਵੈਸੇ ਲੱਗਦਾ ਪੈਰਾਲਾਈਜ਼ ਦੀ ਪ੍ਰੋਬਲਮ ਹੈ, ਜਿਹਦੇ ਕਰਕੇ ਇਹਨਾਂ ਕੋ ਚੱਲਣਾ ਜਾਂ ਕੰਮਕਾਰ ਕਰਨੇ ਵੀ ਜਿਹੜੇ ਨੇ ਔਖੇ ਹੋਏ ਪਏ ਨੇ। ਬਾਕੀ ਜਿਹੜਾ ਆ ਇਹਨਾਂ ਦੇ ਘਰਾਂ ਦੇ ਹਾਲਾਤ ਵੀ ਵਿਖਾਉਂਦੇ ਆ। ਇਹ ਬਾਹਰ ਵਾਲਾ ਗੇਟ ਦੇ ਨਾਲ ਹੀ ਅ, ਜਿਹੜਾ ਕਮਰਾ ਆ, ਉੱਥੇ ਤੁਸੀਂ ਦੇਖਦੇ ਪਏ ਹੋ ਕਿ ਹੜ੍ਹ ਦੇ ਨਾਲ ਜਿਹੜਾ ਆ ਉਹ ਕੀ ਹਾਲਾਤ ਹੋਏ ਪਏ ਨੇ, ਕਿੰਨੇ ਜ਼ਿਆਦਾ ਅ, ਮਾੜੇ ਹਾਲਾਤ ਜਿਹੜੇ ਆ ਉਹ ਅੰਦਰ ਦੇ ਹੋਏ ਪਏ ਨੇ। ਇੱਧਰ ਜਿਹੜਾ ਆ ਮੋਟਰ ਅ, ਜਿਹੜੀ ਲੱਗੀ, ਉਹ ਪਾਣੀ ਦੀ ਮੋਟਰ ਵੀ ਜਿਹੜੀ ਤੁਸੀਂ ਦੇਖਦੇ ਪਏ ਹੋ ਵੀ ਬਹੁਤ ਜ਼ਿਆਦਾ ਜਿਹੜਾ ਆ ਉਹ ਮੰਦਾ ਹਾਲ। ਇੱਥੇ ਪੂਰੇ ਦਾ ਪੂਰਾ ਜਿਹੜਾ ਨੁਕਸਾਨ ਆ ਉਹ ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਕਿ ਬਹੁਤ ਜ਼ਿਆਦਾ ਨੁਕਸਾਨ ਜਿਹੜੇ ਨੇ ਹੋਏ ਨੇ। ਪਾਣੀ ਦੀ ਜਿਹੜੀ ਮਾਰ ਆ ਉਹ ਤੁਸੀਂ ਜੇਕਰ ਦੇਖਣਾ ਚਾਹੁੰਦੇ ਹੋ ਤੇ ਮਾਰ ਦੇਖਦੇ ਪਏ ਹੋ ਵੀ ਅੱਜ ਜਿੱਥੇ ਉੱਪਰ ਤੂੜੀ ਤੱਕ ਲੱਗੀ ਹੋਈ ਏ, ਇਹ ਸਾਰਾ ਪਾਣੀ ਦਾ ਲੈਵਲ ਹੈ ਜਿਹੜਾ ਹੜ੍ਹ ਦੇ ਨਾਲ ਇਹਨਾਂ ਘਰਾਂ ਦੇ ਵਿੱਚ ਪਾਣੀ ਵੜਿਆ। ਤੇ ਨਾਲ ਦੀ ਨਾਲ ਅਜੇ ਵੀ ਜਿਹੜੇ ਨੇ ਧੁੱਪ ਦੇ ਵਿੱਚ ਜਿਹੜੀ ਦੋ ਚਾਰ ਦਿਨ ਤੋਂ ਧੁੱਪ ਲੱਗੀ ਹੋਈ ਹੈ, ਉਹਦੇ ਵਿੱਚ ਤੁਸੀਂ ਦੇਖਦੇ ਪਏ ਹੋ ਵੀ ਘਰਾਂ ਦੇ ਵਿੱਚ ਇਹਨਾਂ ਨੇ ਅਜੇ ਵੀ ਜਿਹੜਾ ਆ ਆਪਣਾ ਸਮਾਨ ਜਿਹੜਾ ਆ ਉਹ ਸੁੱਕਣੇ ਪਾਇਆ ਹੋਇਆ। ਕੁਝ ਜਿਹੜੇ ਆ ਅੰਦਰ ਦੇ ਹਾਲਾਤ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਇਹਨਾਂ ਦੇ ਵੀ ਅੰਦਰ ਦੇ ਹਾਲਾਤ ਜਿਹੜੇ ਨੇ ਕਿਵੇਂ ਨੇ, ਜਦੋਂ ਪਾਣੀ ਜਿਹੜਾ ਆ ਇਹਨਾਂ ਘਰਾਂ ਦੇ ਵਿੱਚ ਅ, ਜਿਹੜਾ ਆ ਉਹ ਮਾਰ ਕਰਦਾ ਆ ਤੇ ਜਿਹੜੇ ਅੰਦਰ ਦੇ ਹਾਲਾਤ ਨੇ ਉਹ ਕਿੱਦਾਂ ਦੇ ਹੁੰਦੇ ਨੇ। ਤੁਸੀਂ ਦੇਖਦੇ ਪਏ ਹੋ ਵੀ ਪੇਟੀ ਦੇ ਉੱਤੇ ਵੀ ਜਿਹੜੇ ਨੇ ਉਹ ਪਾਣੀ ਦੇ ਪੂਰੇ ਨਿਸ਼ਾਨ ਜਿਹੜੇ ਆ ਉਹ ਲੱਗੇ ਹੋਏ ਨੇ। ਇੱਧਰ ਤੁਸੀਂ ਦੇਖਦੇ ਪਏ ਹੋ ਵੀ ਬੈੱਡ, ਇਹ ਬੈੱਡ ਤੁਸੀਂ ਦੇਖਦੇ ਪਏ ਹੋ ਵੀ ਬੈੱਡ ਦਾ ਜਿਹੜਾ ਆ ਮੰਦਾ ਹਾਲ ਅ, ਹੋਇਆ ਪਿਆ ਆ। ਬੈੱਡ ਦੇ ਵਿੱਚ ਜਿਹੜਾ ਆ ਤੁਸੀਂ ਜੇਕਰ ਉਹ ਪੇਟੀ ਦੇ ਥੱਲੇ ਤੁਸੀਂ ਦੇਖਦੇ ਪਏ ਹੋ ਵੀ ਕਿੰਨਾ ਜ਼ਿਆਦਾ ਜਿਹੜੇ ਆ ਬੁਰੇ ਹਾਲਾਤ ਹੋਏ ਪਏ ਨੇ। ਪਾਣੀ ਦੀ ਨਿਸ਼ਾਨੀ ਜਿਹੜੀ ਏ ਉਹ ਤੁਸੀਂ ਦੇਖਦੇ ਪਏ ਹੋ ਵੀ ਇਹ ਪਾਣੀ ਦੀ ਨਿਸ਼ਾਨੀ ਨੇ। ਤਕਰੀਬਨ ਤਕਰੀਬਨ ਜਿਹੜਾ ਆ ਉਹ ਤਿੰਨ ਤੋਂ ਚਾਰ ਫੁੱਟ ਜਿਹੜਾ ਆ ਘਰਾਂ ਦੇ ਵਿੱਚ ਪਾਣੀ ਅ, ਜਿਹੜਾ ਆ ਵੜਿਆ ਪਿਆ ਆ ਤੇ ਸਾਹਮਣੇ ਜਿਹੜੇ ਨਿਸ਼ਾਨ ਉਹ ਪਾਣੀ ਦੇ ਸਾਫ਼ ਜਿਹੜੇ ਆ ਉਹ ਨਜ਼ਰ ਆ ਰਹੇ ਨੇ। ਨੁਕਸਾਨ ਜਿਹੜਾ ਆ ਉਹ ਅੰਦਰ ਵੜਦਿਆਂ ਜਿਹੜਾ ਆ ਦਿਖਦਾ ਪਿਆ। ਅੱਗੇ ਜੇਕਰ ਤੁਹਾਨੂੰ ਅ, ਵਿਖਾ ਦਈਏ ਅੰਦਰ ਦੇ ਹਾਲਾਤ, ਤੇ ਅੰਦਰ ਦੇ ਹਾਲਾਤ ਜਿਹੜੇ ਆ ਲੋਕ ਆਪਣੇ ਠੀਕ ਕਰਨ ਦੀ ਕੋਸ਼ਿਸ਼ ਕਰਦੇ ਪਏ ਨੇ, ਮਿੱਟੀ ਨੂੰ ਕੁੱਟਣ ਦੀ ਜਿਹੜੀ ਹੈ ਦੁਬਾਰਾ ਕੋਸ਼ਿਸ਼ ਕਰਦੇ ਪਏ ਆ ਵੀ ਹਾਲੇ ਕਿ ਮਿੱਟੀ ਵੀ ਜਿਹੜੀ ਉਹ ਕਾਫੀ ਜ਼ਿਆਦਾ ਜਿਹੜੀ ਹੈ ਉਹ ਧੱਸ ਗਈ ਹੈ। ਤੁਸੀਂ ਦੇਖਦੇ ਪਏ ਹੋ ਵੀ ਇਹ ਜਿਹੜਾ ਮਿੱਟੀ ਦਾ ਅ, ਜਿੱਥੇ ਤੱਕ ਪਲਸਤਰ ਹੋਇਆ ਉਦੋਂ ਥੱਲੇ ਜਿਹੜੀ ਇਹ ਮਿੱਟੀ ਜਿਹੜੀ ਹੈ ਉਹ ਜਾ ਚੁੱਕੀ ਹੈ ਤੇ ਕਾਫੀ ਜ਼ਿਆਦਾ ਜਿਹੜੇ ਨੁਕਸਾਨ, ਉੱਪਰ ਤਰੇੜਾਂ ਵੀ ਜਿਹੜੀਆਂ ਨੇ ਘਰ ਨੂੰ ਜਿਹੜੀਆਂ ਨੇ ਆਈਆਂ ਹੋਈਆਂ ਨੇ। ਦੂਜੇ ਕਮਰੇ 'ਚ ਜੇਕਰ ਆਪਾਂ ਚਲੇ ਜਾਈਏ ਤੇ ਇੱਧਰ ਦਾ ਵੀ ਹਾਲਾਤ ਜਿਹੜਾ ਹੈ ਤੁਸੀਂ ਦੇਖ ਸਕਦੇ ਹੋ ਕਿ ਇੱਧਰ ਜਿਹੜੇ ਬੈੱਡ ਲੱਗੇ ਹੋਏ ਨੇ ਉਹਨਾਂ ਦਾ ਵੀ ਅ, ਮੰਦਾ ਹਾਲ ਜਿਹੜਾ ਆ ਹੋਇਆ ਪਿਆ ਆ। ਹੜ੍ਹ ਦੇ ਨਾਲ ਇੰਨਾ ਜ਼ਿਆਦਾ ਨੁਕਸਾਨ ਅ, ਜਿਹੜਾ ਆ ਹੋਇਆ ਆ ਕਿ ਅ, ਹਾਲਾਤ ਦਿਖਾ ਕੇ ਜਿਹੜਾ ਆ ਉਹ ਤੁਹਾਨੂੰ ਬਸ ਇਸ ਕਰਕੇ ਦਿਖਾ ਰਹੇ ਵੀ ਜੇਕਰ ਕੋਈ ਸੇਵਾ ਜਾਂ ਤੁਸੀਂ ਕੋਈ ਦਾਨ ਦਕਸ਼ਣਾ ਜਾਂ ਕੋਈ ਹੈਲਪ ਕਰਨਾ ਚਾਹੁੰਦੇ ਹੋ ਤੇ ਇਹਨਾਂ ਲੋਕਾਂ ਦੀ ਕਰੋ ਜਿਨ੍ਹਾਂ ਨੇ ਜਿਹੜਾ ਆ ਆਉਣ ਵਾਲੇ ਵੀਹ ਵੀਹ ਸਾਲ ਜਿਹੜਾ ਉੱਠਣਾ ਨਹੀਂ, ਕਿਉਂਕਿ ਨੁਕਸਾਨ ਜਿਹੜਾ ਆ ਘਰਾਂ ਦਾ ਇੰਨਾ ਜ਼ਿਆਦਾ ਹੋ ਗਿਆ। ਆਹ ਡਬਲ ਬੈੱਡ ਲੱਗਿਆ ਹੋਇਆ ਸੀ, ਬਿਲਕੁਲ ਜਿਹੜਾ ਆ ਉਹ ਡਿੱਗ ਪਿਆ। ਇੱਕ ਨਾਲ ਇੱਧਰ ਵੀ ਜਿਹੜਾ ਬੈੱਡ ਹੈ, ਇਹ ਵੀ ਜਿਹੜਾ ਆ ਪੂਰੇ ਦਾ ਪੂਰਾ ਜਿਹੜਾ ਆ ਧਸਿਆ ਪਿਆ ਆ। ਉਹ ਤੁਸੀਂ ਦੇਖਦੇ ਪਏ ਹੋ ਵੀ ਜਿਹੜੀ ਗਾਰ ਮਿੱਟੀ ਆਈ ਉਹਦੇ ਵਿੱਚ ਜਿਹੜਾ ਆ ਬੈੱਡ ਤੁਸੀਂ ਦੇਖਦੇ ਪਏ ਹੋ ਵੀ ਕਿੰਨਾ ਕਿੰਨਾ ਜਿਹੜਾ ਆ ਉਹ ਗਾਰ ਦੇ ਵਿੱਚ ਧਸ ਗਿਆ। ਇੱਧਰ ਵੀ ਮੰਜੇ ਦੇ ਹਾਲਾਤ ਜਿਹੜੇ ਆ ਉਹ ਗਾਰ ਜਿਹੜੀ ਚੜੀ ਪਈ ਹੈ, ਇਹਨਾਂ ਦੀ ਸਫਾਈ ਜਿਹੜੀ ਹੈ ਉਹ ਕੋਈ ਛੇਤੀ ਨਹੀਂ ਹੋਣੀ। ਇਹ ਮੰਜੇ ਜਿਹੜੇ ਨੇ ਟੁੱਟ ਗਏ ਨੇ ਤੇ ਹਾਲਾਤ ਤੁਸੀਂ ਦੇਖਦੇ ਪਏ ਹੋ ਵੀ ਕਿੰਨੇ ਜ਼ਿਆਦਾ ਜਿਹੜੇ ਨੇ ਉਹ ਖਰਾਬ ਹੋਏ ਪਏ ਨੇ। ਤੇ ਪਾਣੀ ਹੈ ਜਿਹੜਾ ਉਹ ਤਕਰੀਬਨ ਤਕਰੀਬਨ ਆਪਣਾ ਆਪ ਦੱਸਦਾ ਪਿਆ ਵੀ ਕਿੱਥੋਂ ਕਿੱਥੋਂ ਤੱਕ ਚੜਿਆ ਆ। ਜੇਕਰ ਮੈਂ ਇੱਥੋਂ ਦਿਖਾਉਣ ਦੀ ਕੋਸ਼ਿਸ਼ ਕਰਾਂ ਤੇ ਇਹ ਤੁਸੀਂ ਲਕੀਰ ਦੇਖਦੇ ਪਏ ਹੋ, ਇਹ ਸਾਰੀ ਪਾਣੀ ਦੀ ਜਿਹੜੀ ਹੈ ਉਹ ਮਾਰ ਵੱਗੀ ਹੋਈ ਹੈ। ਬਹੁਤ ਜ਼ਿਆਦਾ ਜਿਹੜਾ ਆ ਵੱਡੇ ਲੈਵਲ ਤੇ ਜਿਹੜਾ ਆ ਨੁਕਸਾਨ ਜਿਹੜਾ ਆ ਹੋਇਆ ਪਿਆ ਆ। ਇਹ ਤੁਸੀਂ ਦੇਖਦੇ ਪਏ ਹੋ ਵੀ ਮੰਜੇ ਜਿਹੜੇ ਨੇ ਉਹ ਪੂਰੀ ਤਰ੍ਹਾਂ ਅੱਧੇ ਉਪਚੱਧੇ ਜਿਹੜੇ ਵਿੱਚ ਖੁੱਬ ਚੁੱਕੇ ਨੇ। ਗਾਰ ਜਿਹੜਾ ਆ ਬਹੁਤ ਮੰਦੇ ਹਾਲ। ਜੇਕਰ ਇਹਨਾਂ ਦੇ ਰਸੋਈ ਦੇ ਹਾਲਾਤ ਵੀ ਤੁਹਾਨੂੰ ਦੱਸ ਦਈਏ ਤੇ ਉਹ ਵੀ ਤੁਸੀਂ ਦੇਖਦੇ ਪਏ ਹੋ ਵੀ ਥੱਲਿਓਂ ਕਿੰਨਾ ਜ਼ਿਆਦਾ ਜਿਹੜਾ ਆ ਉਹ ਬੈਠ ਚੁੱਕਾ ਆ। ਬਹੁਤ ਜ਼ਿਆਦਾ ਜਿਹੜੇ ਆ ਉਹ ਮੰਦੇ ਹਾਲ ਨੇ। ਲੋਕ ਕਹਿੰਦੇ ਵੀ ਲੋਕਾਂ ਨੇ ਬਹੁਤ ਜ਼ਿਆਦਾ ਮਾਲ ਇਕੱਠਾ ਕਰ ਲਿਆ, ਪਰ ਘਰ ਦੇ ਵਿੱਚ ਵੜ ਕੇ ਲੱਭਿਆ ਤੇ ਕਿਤੇ ਨਹੀਂ ਵੀ ਕੀ ਮਾਲ ਇਕੱਠਾ ਕੀਤਾ ਆ। ਇੱਧਰ ਤੁਸੀਂ ਦੇਖਦੇ ਪਏ ਹੋ ਵੀ ਇੱਧਰ ਤਰੇੜਾਂ ਜਿਹੜੀਆਂ ਨੇ ਕਿਸ ਤਰ੍ਹਾਂ ਜਿਹੜੀਆਂ ਨੇ ਆਈਆਂ ਹੋਈਆਂ ਨੇ। ਬਹੁਤ ਜ਼ਿਆਦਾ ਜਿਹੜੇ ਨੇ ਪਾਣੀ ਦੇ ਇੰਨੇ ਜ਼ਿਆਦਾ ਹਾਲ, ਜਿਹੜਾ ਮੀਂਹ ਬਰਸਾਤ ਵੀ ਨਾਲ ਪੈਂਦੀ ਰਹੀ ਤੇ ਉੱਪਰੋਂ ਜਿਹੜਾ ਆ ਉਹ ਲੈਂਟਰ ਵੀ ਜਿਹੜਾ ਆ ਘਿਰ ਚੁੱਕਾ ਆ। ਬਹੁਤ ਜ਼ਿਆਦਾ ਜਿਹੜਾ ਆ ਮੰਦਾ ਹਾਲ ਹੋਇਆ ਪਿਆ ਆ। ਤਸਵੀਰਾਂ ਦੇ ਵਿੱਚ ਜਿਹੜਾ ਆ ਸਾਫ਼ ਦਿਖਦਾ ਪਿਆ ਆ ਕਿ ਜਿਹੜੇ ਮੰਦੇ ਹਾਲ ਹੋਏ ਪਏ ਨੇ। ਇੱਧਰਲੇ ਕਮਰੇ ਨੂੰ ਹਾਲੇ ਕਿ ਇਹਨਾਂ ਨੇ ਥੋੜਾ ਬਹੁਤਾ ਸਾਫ਼ ਕੀਤਾ ਆ, ਪਰ ਅਜੇ ਵੀ ਜਿਹੜੇ ਨੇ ਉਹ ਹਾਲਾਤ ਜਿਹੜੇ ਆ ਉਹ ਕਾਫੀ ਜ਼ਿਆਦਾ ਜਿਹੜੇ ਨੇ ਵਿਗੜੇ ਹੋਏ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਕੀ ਕਹਿਣਾ ਚਾਹੁੰਦੇ ਆ ਪਰਿਵਾਰ। ਮਾਤਾ, ਜਿੱਦਣ ਹੜ੍ਹ ਆਇਆ ਸੀ ਕਿੰਨਾ ਕਿੰਨਾ ਪਾਣੀ ਆ ਗਿਆ ਲਗਭਗ?
ਉਹ ਪਾਣੀ ਬੜਾ ਹੈ।
ਕਿੰਨਾ ਕੁ ਲਗਭਗ?
ਆਹ ਨਿਸ਼ਾਨੀਆਂ ਲੱਗੀਆਂ।
ਹੂੰ ਤੇ
ਸਮਾਨ ਹੇਠ ਉੱਪਰ ਕੀਤੇ ਸਾਰਾ ਵਿੱਚ।
ਸਾਰਾ ਡਿੱਗ ਪਿਆ ਵਿੱਚ?
ਸਾਰਾ ਵਿੱਚ, ਕਣਕ ਸਾਰੀ ਰੁੜ ਗਈ।
ਕਣਕ ਵੀ ਰੁੜ ਗਈ। ਤੇ ਜਿਹੜੇ ਰਸੋਈ ਦੇ ਵਿੱਚ ਇਸ ਤਰ੍ਹਾਂ ਆਟਾ ਕੂਟਾ ਪਿਆ ਹੁੰਦਾ, ਸਾਰਾ ਕੁਝ ਸਾਂਭਣ ਦਾ ਮੌਕਾ ਮਿਲਿਆ?
ਆਟਾ ਅੱਧਰ ਹੀ ਉਹ ਰੁੜ ਕੇ ਤੇ ਅੱਧੇ ਚੱਲ ਗਿਆ ਤੇ ਉਹ ਵਿਚਾਰਾ ਸੁੱਕਾ ਹੀ ਸੁੱਕਾ ਰਿਹਾ।
ਹੂੰ ਅੱਛਾ, ਬਚਾ ਰਿਹਾ ਉਹਦਾ?
ਆ ਉਹਦਾ ਤਰ ਕੇ ਜੀ ਰਿਹਾ।
ਅੱਛਾ, ਤਰਦਾ ਰਿਹਾ।
ਹਾਂ।
ਤੇ ਭਾਂਡੇ ਦੇ ਵਿੱਚ ਹੀ ਕਿਸੇ 'ਚ?
ਆ ਭਾਂਡੇ 'ਚ, ਡਰਮੀ 'ਚ।
ਅੱਛਾ, ਡਰਮੀ ਤਰਦੀ ਰਹੀ ਉੱਤੇ ਉੱਤੇ ਤੇ ਬਚਾਅ ਹੋ ਗਿਆ ਆਟੇ ਦਾ।
ਹਾਂ, ਉੱਤੇ ਉਹ ਫਿਰ ਇੱਧਰ ਚੱਲ ਗਈ।
ਅੱਛਾ।
ਹਾਂ।
ਇਹ ਵੇਖੋ ਜੀ, ਸੱਚ ਬੋਲਣ ਦੀ ਕਿੱਡੀ ਵੱਡੀ ਗੱਲ ਹੈ ਵੀ ਲੋਕ ਝੂਠ ਨਹੀਂ ਬੋਲਦੇ। ਉਹ ਕਹਿ ਰਹੇ ਵੀ ਕਣਕ ਸਾਰੀ ਰੁੜ ਗਈ, ਖਰਾਬ ਹੋ ਗਈ, ਪਰ ਆਟੇ ਵਾਲੀ ਡਰਮੀ ਤੈਰਦੀ ਰਹੀ, ਜਿਹਦੇ ਕਰਕੇ ਜਿਹੜਾ ਆ ਉਹ ਆਟੇ ਦਾ ਬਚਾਅ ਹੋ ਗਿਆ। ਪਰ ਆਟਾ ਬਚਿਆ ਤੇ ਕੀ ਬਚਿਆ? ਲਗਭਗ ਨੁਕਸਾਨ ਜਿਹੜਾ ਆ ਉਹ ਤੁਸੀਂ ਦੇਖਦੇ ਪਏ ਹੋ।
ਢਾਈ ਤਿੰਨ ਕੁਆਂਟਲ ਕਣਕ ਸੀ ਜਿਹੜੀ ਅਸੀਂ ਉਹ ਨਹਿਰ 'ਚ ਸੁੱਟੀ ਆ।
ਹੂੰ।
ਕੀ ਕਰਨੀ ਆ?
ਢਾਈ ਤਿੰਨ ਕੁਆਂਟਲ?
ਆਹੋ, ਡੇਢ ਕੁਆਂਟਲ ਮੈਂ ਚੁਣ ਕੇ ਕੀਤੀ ਤੇ ਡੇਢ ਕੁਆਂਟਲ ਉਤਰਾ ਹੀ।
ਕੀ ਕਹਿਣਾ ਚਾਹੋਗੇ, ਹਾਲਾਤ ਘਰ ਦੇ ਇੰਨਾ ਨੁਕਸਾਨ ਹੋ ਗਿਆ?
ਨੁਕਸਾਨ ਤੇ ਹੋਏ ਨਾ, ਹੁਣ ਕੀ ਕਰ ਸਕਦੇ ਹਾਂ?
ਤੁਹਾਡੇ ਕੋਲ ਕੋਈ ਪਹੁੰਚਿਆ ਸੇਵਾ ਲੈ ਕੇ ਜਾਂ ਨਹੀਂ ਅਜੇ?
ਇਹ ਪਹੁੰਚੇ ਕਿੰਨੇ ਨੇ ਉਂਝ ਤੇ ਉਹ ਤੇ ਕੋਈ ਗੱਲ ਨਹੀਂ।
ਖਾਣ ਪੀਣ ਪਹੁੰਚਦਾ ਪਿਆ?
ਆਹ।
ਉਹ ਤਰ੍ਹਾਂ ਕਿਸ ਨੇ
ਆਹ ਟਾਫੀਆਂ ਟੋਫੀਆਂ ਰਸ ਰੁਸ।
ਖਾਣ ਪੀਣ ਦਾ ਸਮਾਨ, ਪਾਣੀ ਪੂਣੀ?
ਪਾਣੀ ਆਉਣ ਦੇ ਨਾ ਐ ਨਾ ਦੋ ਵਿਚਾਰਿਆਂ ਬੜੀ ਮਿਹਨਤ ਕੀਤੀ ਹੈ। ਬਾਬਾ ਮਿਹਰ ਕਰੇ, ਮਾਲਕ ਤੰਦਰੁਸਤੀ ਦੇਣ ਦੀ, ਕਮਾਈਆਂ 'ਚ ਵਾਧਾ ਪਾਏ।
ਤੇ ਜਿਸ ਤਰ੍ਹਾਂ ਹੁਣ ਘਰ ਦਾ ਨੁਕਸਾਨ ਹੋਇਆ, ਜਿਹੜੇ ਬੈੱਡ ਗੁੱਡ ਵੀ ਖਰਾਬ ਹੋ ਗਿਆ, ਕਹਿਣਾ ਚਾਹੋਗੇ ਕਿ ਇਸ ਸੰਸਥਾ ਨੂੰ ਵੀ ਤੁਹਾਨੂੰ ਜਿਹੜੀ ਹੈਲਪ ਕੀਤੀ ਜਾਵੇ ਪੈਸਿਆਂ ਦੀ ਵੀ?
ਉਹ ਮ- ਮਾਲਕ ਹੀ ਅਜੇ ਮਿਹਰ ਕਰੇਗਾ ਤੇ ਅਸੀਂ ਕੀ ਕਹਿ ਸਕਦੇ ਹਾਂ?
ਦੂਜੀਆਂ ਸੰਸਥਾਵਾਂ ਵੀ ਆਏ ਉਹਨਾਂ ਦਾ ਕੰਮ ਕਰਦਾ ਥੋੜ੍ਹਾ ਥੋੜ੍ਹਾ ਕਰਦੇ, ਪਰ ਅਸੀਂ ਅੱਗੇ।
ਉਹ ਮਾ-
ਤਾਂ ਲਗਭਗ ਜੇ ਕਿਹਾ ਜਾਏ ਤੇ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤੁਹਾਨੂੰ ਆਪੇ ਲੱਭੇਗਾ ਤਾਂ ਉਹ ਤੇ ਕੋਈ ਗੱਲ ਨਹੀਂ। ਭਾਂਡੇ ਸਿਰਫ ਬਚੇ ਨੇ ਸਾਡੇ।
ਕਹਿਣ ਦੀ ਗੱਲ ਨਹੀਂ ਵੀ ਜੇਕਰ ਨੁਕਸਾਨ ਦੀ ਗੱਲ ਕਰ ਲਈ ਜਾਏ ਤੇ ਪੂਰੇ ਘਰ ਦਾ ਹੀ ਜਿਹੜਾ ਆ ਉਹ ਨੁਕਸਾਨ ਹੋਇਆ ਆ। ਬੈੱਡ ਤੁਸੀਂ ਦੇਖਦੇ ਪਏ ਹੋ ਬਹੁਤਾ ਨਹੀਂ ਤੇ ਅਹ, ਅੱਜ ਜੇ ਬੈੱਡ ਬਣਵਾਉਣ ਜਾਈਏ ਇਦਾਂ ਦਾ ਤੇ ਛੇ ਸੱਤ ਹਜ਼ਾਰ ਤੋਂ ਘੱਟ ਜਿਹੜਾ ਬੈੱਡ ਨਹੀਂ ਬਣਦਾ। ਇੱਧਰ ਤੁਸੀਂ ਦੇਖਦੇ ਪਏ ਹੋ ਤਖਤ ਪੋਸ ਅਹ, ਜਿਹੜੇ ਤੁਹਾਨੂੰ ਦਿਖਾਏ ਨੇ ਉਹ ਸਾਰੇ ਦੇ ਸਾਰੇ ਵਿੱਚੇ ਖੁੱਭ ਚੁੱਕੇ ਨੇ, ਉਹ ਪਹਿਲਾਂ ਆਪਾਂ ਅਹ, ਵਿਖਾ ਚੁੱਕੇ ਆ। ਨੁਕਸਾਨ ਜਿਹੜਾ ਆ ਉਹ ਕਾਫੀ ਜ਼ਿਆਦਾ ਹੋਇਆ ਤੇ ਜਿਵੇਂ ਕਿ ਮੈਂ ਦੱਸ ਰਿਹਾ ਵੀ ਭਾਈ ਸਾਹਿਬ ਨੇ ਜਿਹੜੇ ਉਹ ਅਹ, ਸ਼ਾਇਦ ਉਹਨਾਂ ਨੂੰ ਕੋਈ ਪ੍ਰੋਬਲਮ ਆਈ ਹੋਈ ਹੈ ਜਿਹੜੀ ਕਿ ਅਹ, ਉਹਨਾਂ ਕੋਲ ਚੱਲਣ 'ਚ ਵੀ ਜਿਹੜੇ ਨੇ ਅਸਮਰਥ ਨੇ, ਖੁੰਡੀ ਦੇ ਨਾਲ ਚੱਲਦੇ ਪਏ ਨੇ ਤੇ ਕੰਮਾਂ ਕਾਰਾਂ ਦੀ ਵੀ ਜਿਹੜੀ ਕਿੱਲਤ ਇਹਨਾਂ ਦਿਨਾਂ ਦੇ ਵਿੱਚ ਆ ਜਾਂਦੀ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਭਾਜੀ, ਕਿੰਨਾ ਕੁ ਨੁਕਸਾਨ ਹੋ ਗਿਆ ਲਗਭਗ?
ਨੁਕਸਾਨ ਕਾਫੀ ਹੋ ਗਿਆ ਜੀ, ਕੋਈ ਕਮਾਈ ਕਮੂਈ ਦਾ ਸਾਧਨ ਤੇ ਹੈ ਹੀ ਨਹੀਂ।
ਕਿੰਨੇ ਜੀ ਜੇ ਘਰ 'ਚ?
ਘਰ 'ਚ ਅਸੀਂ ਪੰਜ ਜੀ ਹਾਂ ਜੀ।
ਪੰਜ ਜੀ ਜੇ?
ਹਾਂਜੀ, ਕਮਾਉਣ ਵਾਲਾ ਮੈਂ ਹੀ ਹਾਂ ਇਕੱਲਾ।
ਤੇ ਤੁਹਾਨੂੰ ਕੀ ਪ੍ਰੋਬਲਮ ਆਈ ਦੀ ਹੈ?
ਮੈਨੂੰ ਅਟੈਕ ਹੋ ਗਿਆ ਜੀ।
ਅਟੈਕ ਹੋ ਗਿਆ ਸੀ? ਕਿੰਨੇ ਚਿਰ ਪਹਿਲਾਂ?
ਦੋ ਸਾਲ ਹੋ ਗਏ।
ਦੋ ਸਾਲ ਹੋ ਗਏ?
ਹਾਂਜੀ।
ਤੇ ਅਜੇ ਰਿਕਵਰ ਨਹੀਂ ਹੋਏ ਪੂਰੀ ਤਰ੍ਹਾਂ?
ਨਹੀਂ, ਹਜੇ ਰਿਕਵਰ ਨਹੀਂ ਹੋਏ ਕਦੀ। ਹਜੇ ਤਾਂ ਮੈਂ ਇੱਕ ਚੀਜ਼ ਨਹੀਂ ਚੁੱਕ ਸਕਦਾ ਕੋਈ ਵੀ ਹੱਥ ਨਾਲ।
ਤੇ ਫਿਰ ਘਰ ਦਾ ਅੱਜ ਕਿਵੇਂ ਚੱਲਦਾ ਗੁਜ਼ਾਰਾ?
ਇਹ ਹੈ ਜਿਹੜੇ ਰਾਸ਼ਨ ਪਾਣੀ ਦੇ ਜਾਂਦੇ ਟਰਾਲੀਆਂ ਵਾਲੇ, ਨਾਭੇ ਦਾਸ ਵਾਲੇ ਵੀ ਆਏ ਸੀ, ਇਹ ਵੀ ਵਿਚਾਰੇ ਦੇ ਗਏ।
ਹੂੰ।
ਬਾਕੀ ਹੋਰ ਵੀ ਜ਼ਿਮੀਂਦਾਰ ਦੇਣ ਦੇ ਵਿਚਾਰੇ ਟਰਾਲੀਆਂ ਵਾਲੇ, ਤੇ ਇਹਨਾਂ ਨਾਲ ਟਾਈਮ ਪਾਸ ਕਰਨ ਦੇ।
ਹੂੰ।
ਅਸੀਂ ਰੁਪਏ ਦੀ ਚੀਜ਼ ਨਹੀਂ ਮੁੱਲ ਲੈ ਸਕਦੇ, ਜਦੋਂ ਪੈਸਾ ਹੀ ਕੋਲ ਨਹੀਂ ਹੰਨੀ ਤੇ ਕਿੱਥੋਂ ਲੈਣਾ ਸਮਾਨ? ਇਹ ਜਿੰਨਾ ਤੱਕ ਚੱਲੇਗਾ ਖਾਵਾਂਗੇ, ਮੁੜ ਕੇ ਦੇਖਾਂਗੇ ਫਿਰ ਕੋਈ ਤੁਹਾਡੇ ਵਰਗਾ ਆਏਗਾ, ਕੋਈ ਦੇਗਾ ਵਿਚਾਰਾ ਤੇ ਫਿਰ ਟਾਈਮ ਪਾਸ ਹੋਏਗਾ।
ਜਿਹੜਾ ਘਰ ਦਾ ਹੋਰ ਨੁਕਸਾਨ ਸਾਜੋ ਸਮਾਨ ਦਾ ਹੋ ਗਿਆ, ਕੀ ਕਹਿਣਾ?
ਸਾਜੋ ਸਮਾਨ ਦਾ ਬੜਾ ਨੁਕਸਾਨ ਹੋ ਗਿਆ। ਇਹ ਦਰਵਾਜ਼ਾ ਰੁੜ ਗਿਆ ਪਰਲੇ ਪਾਸੇ, ਕੰਧ ਵੀ ਡਿੱਗਣ ਵਾਲੀ ਹੈ, ਕੋਠਾ ਵੀ ਡਿੱਗਣ ਵਾਲਾ।
ਹੂੰ।
ਤੇ ਇਹ ਕਿੱਥੇ ਹੋਣਾ, ਸਾਡੇ ਕੋਲ ਠੀਕ ਹੀ ਨਹੀਂ ਹੋਣਾ।
ਜਿੱਦਾਂ ਘਰ ਦਾ ਜਿਹੜਾ ਸਮਾਨ ਸੀ ਉਹ ਬੈੱਡ ਬੁੱਡ ਵੀ ਖਰਾਬ ਹੋ ਗਏ।
ਹਾਂਜੀ, ਮੇਰੇ ਕੋਲ ਤਾਂ ਲਿਆ ਹੀ ਨਹੀਂ ਜਾਣਾ, ਜਦੋਂ ਕਮਾਈ ਨਹੀਂ ਕਰਨੀ ਤੇ ਲੈਣਾ ਕਿੱਥੋਂ ਆ?
ਕੀ ਕਹਿਣਾ ਚਾਹੋਗੇ, ਕੋਈ ਸੰਸਥਾ ਜੇਕਰ ਹੈਲਪ ਕਰਨਾ ਚਾਹੇ ਤੇ?
ਹਾਂਜੀ, ਕਰਨਾ ਚਾਹੇ ਤੇ ਉਹ ਉਹਦੀ ਮਿਹਰਬਾਨੀ ਹੈ ਵਿਚਾਰੇ ਦੀ ਜਿਹੜਾ ਕਰੇਗਾ।
ਕੋਈ ਫੋਨ ਨੰਬਰ ਚੱਲਦਾ ਪਿਆ ਤੁਹਾਡਾ?
ਹਾਂਜੀ।
ਆਪਣਾ ਨੰਬਰ ਬੋਲ ਦਿਓ। ਹਾਂ।
ਅਠੱਤਰ ਇੱਕ ਤਰਤਾਲੀ ਅਠਾਰਾਂ ਸੱਤ ਸੰਤਾਲੀ।
ਫੇਰ ਬੋਲ ਦਿਓ।
ਅਠੱਤਰ ਇੱਕ ਤਰਤਾਲੀ ਅਠਾਰਾਂ ਸੱਤ ਸੰਤਾਲੀ।
ਪਿੰਡ ਦਾ ਨਾਂ ਕੀ ਹੈ?
ਪਿੰਡ ਦਾ ਨਾਂ ਸਾਫਰ ਅਫਗਾਨਾ।
ਸ਼ਾਹਪੁਰ ਅਫਗਾਨਾ।
ਹਾਂਜੀ।
ਤੇ ਬਲਾਕ?
ਦਰਾਂਗਲਾ।
ਦਰਾਂਗਲੇ ਬਲਾਕ ਚ ਪੈਂਦਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਜ਼ਿਲ੍ਹਾ ਗੁਰਦਾਸਪੁਰ।
ਅੱਛਾ, ਦਰਾਂਗਲੇ ਬਲਾਕ 'ਚ ਸਾਹਪੁਰ ਅਫਗਾਨਾ ਦੇ ਵਿੱਚ। ਤੁਹਾਡਾ ਨਾਂ ਕੀ ਹੈ?
ਮੇਰਾ ਨਾਮ ਫਕੀਰ ਚੰਦ।
ਫਕੀਰ ਚੰਦ।
ਹਾਂਜੀ।
ਫਕੀਰ ਚੰਦ ਜੀ, ਇੱਕ ਵਾਰੀ ਨੰਬਰ ਫੇਰ ਬੋਲ ਦਿਓ।
ਅਠੱਤਰ ਇੱਕ ਤਰਤਾਲੀ ਅਠਾਰਾਂ ਸੱਤ ਸੰਤਾਲੀ।
ਤੇ ਜਦੋਂ ਹੜ੍ਹ ਆਇਆ ਸੀ ਉਦੋਂ ਤੁਸੀਂ ਘਰ ਸੁੱਤੇ ਪਏ ਸੀ ਜਾਂ?
ਨਹੀਂ, ਉਹ ਤਾਂ ਦਿਨ ਹੀ।
ਦਿਨੇ ਹੀ? ਦਿਨੇ ਆਇਆ ਪਾਣੀ?
ਹਾਂਜੀ, ਦਿਨੇ ਆਇਆ ਪਾਣੀ ਜੀ।
ਠੀਕ ਆ। ਤੇ ਕਿਸ ਤਰ੍ਹਾਂ ਮਤਲਬ ਸਾਂਭਿਆ ਸੁੰਭਿਆ ਗਿਆ ਨਹੀਂ ਕੁਝ ਵੀ ਫਿਰ?
ਨਹੀਂ, ਕੁਛ ਨਹੀਂ ਸਾਂਭਿਆ ਗਿਆ ਇੱਥੇ, ਕ- ਸਾਂਭਣਾ ਕੀ, ਕਣਕ ਰੱਖੀ ਬੈੱਡ ਇੱਦਾਂ ਹੀ ਪੇਟੀਆਂ ਪੈ ਗਈਆਂ ਸੀ ਤੇ ਇੱਦਾਂ ਹੀ ਡਿੱਗ ਡੁੱਗ ਗਏ ਮੰਜੇ ਮੁੰਜੇ ਤੇ ਫਿਰ ਉਹ ਵੀ ਗਿੱਲੀਆਂ ਹੋ ਗਈਆਂ, ਸਾਰਾ
ਏਦਾਂ ਹੀ ਪੇਟੀਆਂ ਰੱਖੀਆਂ।
ਹੂੰ।
ਸਮਾਨ ਗਿੱਲਾ ਹੋ ਗਿਆ ਅੰਦਰ ਅੰਦਰ।
ਜਾ ਕੇ ਕੋਠੇ ਤੇ ਬੈਠੇ।
ਤੇ ਹੁਣ ਹੁਣ ਸੌਣ ਕਿੱਥੇ ਡੇ ਹੋ?
ਸੌਣ ਕੋਠੇ ਤੇ ਡੇ ਆ।
ਕੋਠੇ ਤੇ?
ਹਾਂਜੀ।
ਅਜੇ ਥੱਲੇ ਨਹੀਂ ਸੁੱਤਾ ਜਾਂਦਾ ਰਾਤ ਨੂੰ।
ਥੱਲੇ ਆ ਜੀ, ਮੁਸਕ ਆਉਂਦੀ ਹੈ ਥੱਲੇ ਜੀ, ਥੱਲੇ ਬੈਠ ਨਹੀਂ ਜਾਂਦਾ ਪੱਖੇ ਤੋਂ ਬਗੈਰ।
ਦੋਸਤੋ, ਲਗਾਤਾਰ ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਕਿ ਇਹ ਜਿਹੜਾ ਬਾਹਰ ਵਾਲਾ ਦਰਵਾਜ਼ਾ ਹੈ, ਇਹ ਵੀ ਪਾਣੀ ਦੇ ਨਾਲ ਜਿਹੜਾ ਆ ਪੂਰੀ ਤਰ੍ਹਾਂ ਰੁੜ ਗਿਆ। ਹਾਲਾਤ ਜਿਹੜੇ ਆ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਤੁਸੀਂ ਦੇਖਦੇ ਪਏ ਹੋ ਵੀ ਭਾਂਡੇ ਟਿੰਡੇ ਵੀ ਜਿਹੜੇ ਆ ਉਹ ਇਸੇ ਤਰ੍ਹਾਂ ਹੀ ਜਿਹੜੇ ਨੇ ਰੱਖੇ ਹੋਏ ਨੇ। ਇਹ ਟੈਚੀ ਜਿਹੜਾ ਆ ਕਾਫੀ ਵਧੀਆ ਤਰੀਕੇ ਦੇ ਨਾਲ ਜਿਹੜਾ ਲੋਕਾਂ ਦੇ ਕੋਲ ਹੁੰਦਾ। ਤੇ ਉੱਪਰ ਜੇਕਰ ਤੁਹਾਨੂੰ ਹਾਲਾਤ ਵਿਖਾਏ ਜਾਣ ਵੀ ਲੋਕ ਜਿਹੜੇ ਨੇ ਅਜੇ ਜਿਹੜੇ ਨੇ ਆਪਣੇ ਕੋਠਿਆਂ ਦੇ ਉੱਤੇ ਸੌਂ ਰਹੇ ਨੇ। ਕੋਠਿਆਂ ਦੇ ਉੱਤੇ ਤੁਸੀਂ ਦੇਖਦੇ ਪਏ ਹੋ ਵੀ ਜਿਹੜੇ ਨੇ ਉਹ ਤਰਪਾਲਾਂ ਦੇ ਜਿਹੜੇ ਆ ਤੰਬੂ ਜਿਹੜੇ ਲਗਾਏ ਹੋਏ ਨੇ, ਸਾਰਾ ਸਮਾਨ ਜਿਹੜਾ ਆ ਉਹ ਕੋਠਿਆਂ ਦੇ ਉੱਤੇ ਰੱਖਿਆ ਹੋਇਆ ਹੈ। ਇੱਧਰ ਤੁਸੀਂ ਦੇਖਦੇ ਪਏ ਹੋ ਵੀ ਤਕਰੀਬਨ ਤਕਰੀਬਨ ਜਿਹੜਾ ਆ ਉਹ ਸਾਰੇ ਹੀ ਕੋਠਿਆਂ ਦੇ ਉੱਤੇ ਜਿਹੜਾ ਆ ਉਹ ਤੁਸੀਂ ਦੇਖਦੇ ਪਏ ਹੋ ਵੀ ਇੱਧਰ ਵੀ ਜੇਕਰ ਕਹਿ ਲਈਏ ਵੀ ਤਰਪਾਲ ਜਿਹੜੀ ਇਹ ਦੇ ਕੇ ਤੇ ਆਪਣਾ ਰੈਣ ਬਸੇਰਾ ਜਿਹੜਾ ਆ ਇੱਥੇ ਕੀਤਾ ਹੋਇਆ ਆ। ਉਧਰ ਪਰਲੇ ਘਰਾਂ ਦੇ ਉੱਤੇ ਵੀ ਤੁਸੀਂ ਦੇਖਦੇ ਪਏ ਹੋ ਵੀ ਲੋਕਾਂ ਨੇ ਜਿਹੜਾ ਆ ਕੋਠਿਆਂ ਤੇ ਆਪਣਾ ਸਮਾਨ ਵਗੈਰਾ ਜਿਹੜਾ ਆ ਉਹ ਰੱਖਿਆ ਹੋਇਆ। ਇੱਧਰ ਤੁਸੀਂ ਦੇਖਦੇ ਪਏ ਹੋ ਵੀ ਪੇਟੀਆਂ ਦੇ ਵਿੱਚੋਂ ਸਮਾਨ ਗਿੱਲਾ ਕੱਢ ਕੇ ਜਿਹੜਾ ਲਿਫਾਫਿਆਂ ਸਮੇਤ ਹੀ ਸੁੱਕਣ ਵਾਸਤੇ ਰੱਖਿਆ ਹੋਇਆ। ਨੁਕਸਾਨ ਜਿਹੜੇ ਨੇ ਉਹ ਕਾਫੀ ਜ਼ਿਆਦਾ ਵੱਡੇ ਹੋਏ ਨੇ। ਕੁਝ ਕਣਕ ਜਿਹੜੀ ਇਹ ਕਹਿ ਰਹੇ ਨੇ ਕਿ ਸੁੱਟ ਆਏ ਨੇ, ਕੁਝ ਕਣਕ ਦੇ ਹਾਲਾਤ ਤੁਸੀਂ ਦੇਖਦੇ ਵੀ ਇਹ ਕਣਕ ਵੀ ਜਿਹੜੀ ਹੈ ਖਾਣ ਯੋਗ ਨਹੀਂ ਲੱਗਦੀ ਪਈ। ਹਾਲਾਤ ਤੁਸੀਂ ਦੇਖਦੇ ਪਏ ਹੋ ਵੀ ਕਣਕ ਜਿਹੜੀ ਉਹ ਪੂਰੀ ਤਰ੍ਹਾਂ ਖਰਾਬ ਹੋ ਚੁੱਕੀ ਹੈ। ਤੇ ਇਹ ਕਣਕ ਜਿਹੜੀ ਲੋਕਾਂ ਨੇ ਜੋੜੀ ਜੱਪੀ ਹੁੰਦੀ ਹੈ ਵੀ ਆਉਣ ਵਾਲੇ ਸਮੇਂ 'ਚ ਪਿਹਾ ਕੇ ਤੇ ਖਾਧੀ ਜਾਏਗੀ, ਸੁੱਕਣੇ ਪਾਈ ਹੈ, ਪਰ ਇਹ ਸਿਰਫ ਹੁਣ ਡੰਗਰਾਂ ਦੇ ਚਾਰੇ ਜੋਗੀ ਰਹਿ ਗਈ ਹੈ, ਬੰਦੇ ਦੇ ਖਾਣ ਜੋਗੀ ਤੇ ਨਹੀਂ ਰਹਿ ਗਈ। ਇਹ ਡੰਗਰਾਂ ਨੂੰ ਪਾ ਦਿੱਤੀ ਜਾਏਗੀ ਜਦੋਂ ਸੁੱਕੇਗੀ। ਤੇ ਹਾਲਾਤ ਤੁਸੀਂ ਦੇਖਦੇ ਪਏ ਹੋ ਵੀ ਕਣਕ ਜਿਹੜੀ ਹੈ ਪੂਰੀ ਤਰ੍ਹਾਂ ਖਰਾਬ ਹੋਈ ਪਈ ਹੈ। ਤੇ ਸਾਰੇ ਜਿਹੜੇ ਆ ਹਾਲਾਤ ਇੱਧਰ ਜਿਹੜਾ ਸਮਾਨ ਸਮੂਨ ਵੀ ਸ਼ਾਇਦ ਮਾੜਾ ਮੋਟਾ ਜਿਹੜਾ ਆ ਉਹ ਧੁੱਪੇ ਰੱਖਿਆ ਹੋਇਆ ਆ। ਉੱਧਰ ਦੂਸਰੇ ਘਰ ਦੇ ਵਿੱਚ ਵੀ ਤੁਸੀਂ ਦੇਖਦੇ ਪਏ ਹੋ ਵੀ ਠੀਕ ਠਾਕ ਘਰ, ਉਹ ਵੀ ਜਿਹੜੇ ਨੇ ਆਪਣੇ ਆਪ ਨੂੰ ਜਿਹੜਾ ਬਚਾਉਣ ਦੇ ਲਈ ਕੋਠੇ ਤੇ ਤਰਪਾਲਾਂ ਪਾਈਆਂ ਹੋਈਆਂ ਨੇ। ਇੱਧਰ ਜਿੱਧਰ ਜਿੱਧਰ ਵੀ ਜੇਕਰ ਆਪਾਂ ਨਜ਼ਰ ਘੁਮਾ ਲਈਏ ਉੱਧਰ ਉੱਧਰ ਹੀ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਜ਼ਿਆਦਾ ਜਿਹੜੇ ਆ ਮੰਦੇ ਹਾਲ ਹੋਏ ਪਏ ਨੇ। ਬਾਕੀ ਜਿਹੜੀ ਹੈ ਅੱਗੇ ਵੀ ਗੱਲਬਾਤ ਕਰਨ ਦੀ ਜਾ ਕੇ ਕੋਸ਼ਿਸ਼ ਕਰਦੇ ਹਾਂ। ਮਿਹਰਬਾਨੀ, ਬਣੇ ਰਹੋ DPC Punjabi ਦੇ ਉੱਤੇ ਤਾਂ ਕਿ ਹਰ ਖਬਰ ਪਹੁੰਚ ਸਕੇ ਤੁਹਾਡੇ ਤੱਕ ਬੜੇ ਆਰਾਮ ਦੇ ਨਾਲ।